ਸੂਬੇ ਭਰ ਵਿੱਚੋਂ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਜਿੱਥੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਦੇ ਨਾਲ ਲੱਖਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ, ਉੱਥੇ ਹੀ ਹੁਣ ਬਾਰਿਸ਼ ਦੇ ਨਾਲ ਗਰੀਬ ਪਰਿਵਾਰਾਂ ਦੇ ਘਰ ਵੀ ਢਹਿ ਢੇਰੀ ਹੋਣੇ ਸ਼ੁਰੂ ਹੋ ਗਏ। ਜੇਕਰ ਨਾਭਾ ਪਿੰਡ ਮਡੌੜ ਵਿਖੇ ਦੀ ਗੱਲ ਕਰੀਏ, ਅੱਧੇ ਦਰਜਨ ਦੇ ਕਰੀਬ ਘਰਾਂ ਦਾ ਨੁਕਸਾਨ ਹੋ ਚੁੱਕਿਆ, ਜਿਸ ਵਿੱਚ ਦੋ ਘਰ ਢਹਿ ਢੇਰੀ ਹੋ ਗਏ ਅਤੇ ਕਈਆਂ ਦੀਆਂ ਛੱਤਾਂ ਵੀ ਢਹਿ ਢੇਰੀ ਹੋ ਗਈਆਂ ਹਨ, ਕਿਉਂਕਿ ਲਗਾਤਾਰ ਪੈ ਰਹੀ ਬਾਰਿਸ਼ ਨੇ ਲੋਕਾਂ ਨੂੰ ਮੁਸ਼ਕਿਲ ਵਿੱਚ ਪਾ ਦਿੱਤਾ ਹੈ। ਪੀੜਤ ਪਰਿਵਾਰਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਸਾਡੀ ਮਾਲੀ ਮਦਦ ਕਰੇ।
ਕੌਣ ਕੌਣ ਪਰਿਵਾਰਕ ਮੈਂਬਰ ਰਹਿੰਦਾ ਗਾ ਇੱਥੇ?
ਮੈਂ ਔਰ ਮੇਰੀਆਂ ਬੇਟੀਆਂ ਆ ਜੀ,
ਗੁੜੀਆ, ਤੁਸੀਂ ਇੱਧਰ ਆ ਜਾਓ।
ਹੂੰ
ਦੋ ਬੇਟੀਆਂ ਮੇਰੀਆਂ, ਮੈਂ ਆ ਜੀ। ਮੇਰੇ ਘਰ ਵਾਲੇ ਨੂੰ ਮਰੇ ਹੋਏ ਨੂੰ 2012 ਚ ਮੌਤ ਹੋ ਗਈ ਸੀ ਉਹਨਾਂ ਦੀ। ਬੱਚੀਆਂ ਬਹੁਤ ਛੋਟੀਆਂ ਸੀ ਉਸ ਟਾਈਮ ਵੀ।
ਹੂੰ
ਬਸ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਬਹੁਤ ਔਖੇ ਢੰਗ ਨਾਲ ਕਰ ਰਹੀ ਹਾਂ ਜੀ।
ਘਰ ਦਾ ਗੁਜ਼ਾਰਾ ਤੁਸੀਂ ਔਖਾ ਕਰ ਰਹੇ ਤੇ ਹੁਣ ਛੱਤ ਵੀ ਗਈ।
ਘਰ ਹਾਂਜੀ, ਹੁਣ ਛੱਤ ਵੀ ਗਈ ਜੀ। ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਸੀਗਾ। ਮਤਲਬ ਮੈਨੂੰ ਕੋਈ ਕਿਸੇ ਪਾਸੋਂ ਮਦਦ ਨਹੀਂ ਮਿਲੀ ਅਜੇ ਤੱਕ।
ਹੂੰ
ਇਹ ਕਿਵੇਂ, ਕਦੋਂ ਹੋਇਆ, ਕਦੋਂ ਇਹ ਜਿਵੇਂ ਛੱਤ ਕਦੋਂ ਗਿਰਦੀ ਹੈ?
ਇਹ ਜੀ ਹੁਣ 1 ਤਰੀਕ ਨੂੰ ਗਿਰੀ ਹੈ ਜੀ ਸ਼ਾਮ ਨੂੰ।
ਤੁਸੀਂ ਕਿੱਥੇ ਸੀ ਉਸ ਟਾਈਮ?
ਅਸੀਂ ਰਸੋਈ ਵਿੱਚ, ਮੈਂ ਚਾਹ ਬਣਾ ਰਹੀ ਸੀ ਉਸ ਟਾਈਮ।
ਬੱਚੇ?
ਬੱਚੇ?
ਬੱਚੇ ਅੰਦਰ ਸੀਗੇ।
ਅੱਛਾ, ਤੇ ਇੱਕਦਮ ਗਿਰੀ ਹੈ ਫਿਰ ਜਿਹੜੀ ਜਾਨ ਵੀ ਮਸੀਂ ਬਚਾਈ ਆ ਭੱਜ ਗਏ।
ਹਾਂਜੀ। ਹਾਂਜੀ, ਇੱਕਦਮ ਗਿਰੀ ਹੈ ਜੀ ਇਹ, ਵੀ ਭੱਜ ਕੇ ਬਾਹਰ ਨਿਕਲੀ ਆ ਬਸ।
ਹੂੰ
ਅਤੇ ਉਸ ਤੋਂ ਬਾਅਦ ਫਿਰ ਆਪਣਾ ਥੋੜ੍ਹਾ ਬਹੁਤਾ ਸਮਾਨ ਜਿੱਦਾਂ ਵੀ ਚੱਕਿਆ ਰੋਟੀ ਰੂਟੀ ਬਣਾਉਣ ਲਈ।
ਤੁਸੀਂ ਇੱਕ ਕਮਰੇ 'ਚ ਗੁਜ਼ਾਰਾ ਕਰਦੇ, ਇੱਕੇ ਕਮਰਾ ਸੀ ਤੁਹਾਡਾ?
ਹਾਂਜੀ, ਇੱਕੇ ਕਮਰਾ ਸੀ ਜੀ ਮੇਰੇ ਕੋਲ।
ਰਸੋਈ ਵੀ ਨਹੀਂ ਬਚੀ?
ਰਸੋਈ ਵੀ ਨਹੀਂ ਬਚੀ ਜੀ, ਰਸੋਈ ਵੀ ਗਈ, ਬਾਥਰੂਮ ਵੀ ਬਸ ਨਾਲ ਗਿਰਨ ਲੱਗਾ ਆ ਜੀ ਉਹ ਵੀ ਹੁਣ। ਹਾਂਜੀ, ਕੁੜੀਆਂ ਪੜ੍ਹਦੀਆਂ ਨੇ, ਬਹੁਤ ਵਧੀਆ ਨੰਬਰ ਆਉਂਦੇ ਇਹਨਾਂ ਦੇ। 10ਵੀਂ ਵਿੱਚੋਂ 91% ਨੰਬਰ ਆ ਇੱਕ ਦੇ, ਦੂਸਰੀ ਦੇ 10ਵੀਂ ਚੋਂ 86% ਆ ਅਤੇ 12ਵੀਂ ਚੋਂ ਵੀ 91% ਨੰਬਰ ਆਇਆ ਮੇਰੀ ਬੜੀ ਬੇਟੀ ਦੇ।
ਹੂੰ। ਹੁਣ ਕੀ ਮੰਗ ਕਰਦੇ ਹੋ ਕਿ ਤੁਹਾਡਾ ਜਿਹੜਾ ਛੱਤ ਸੀ ਬਿਲਕੁਲ ਹੀ ਖਤਮ ਹੀ ਹੋ ਚੁੱਕੀ?
ਹਾਂਜੀ, ਬਿਲਕੁਲ ਖਤਮ ਆ ਜੀ। ਮੇਰੀ ਮਦਦ ਕੀਤੀ ਜਾਵੇ। ਮੇਰੇ ਕੋਲ ਮਤਲਬ ਕੋਈ ਹੁਣ ਹੈ ਨਹੀਂ ਗੀ ਸਹੂਲਤ ਕਾਸੇ ਦੀ, ਕੋਈ ਮਤਲਬ ਰਹਿਣ ਲਈ ਜਗ੍ਹਾ ਨਹੀਂ ਆ।
ਮੇਰਾ ਨਾਮ ਨਵਦੀਪ ਸ਼ਰਮਾ ਆ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਕਾਲਜ 'ਚ ਸੈਕਿੰਡ ਈਅਰ BSc।
ਕਿੰਨੀ ਕੁ ਪਰੇਸ਼ਾਨੀ ਆਊਗੀ ਹੁਣ ਤੁਹਾਨੂੰ? ਛੱਤ ਹੈ ਨਹੀਂ, ਪੜ੍ਹਨ ਲਿਖਣ ਦੇ ਲਈ ਵੀ ਤੁਹਾਡਾ ਇੱਕ ਹੀ ਸਹਾਰਾ ਸੀ, ਉਹ ਵੀ ਟੁੱਟ ਗਿਆ।
ਹਾਂਜੀ, ਰਸੋਈ ਦਾ ਸਭ ਤੋਂ ਜ਼ਿਆਦਾ ਔਖਾ ਹੋ ਰਿਹਾ ਸਾਨੂੰ ਰੋਟੀ ਪਾਣੀ ਦਾ ਅਤੇ ਸਾਨੂੰ
ਇੱਧਰ ਹੀ ਪੜ੍ਹਦੀਆਂ ਸੀ ਇਹ ਬੈਠੀਆਂ।
ਹੂੰ ਹੂੰ
ਰਹਿਣ ਦਾ ਵੀ ਔਖਾ ਹੋ ਰਿਹਾ। ਉੱਥੇ ਸਾਡੇ ਬੈਗ ਕਿਤਾਬਾਂ ਸੀ, ਸਾਰਾ ਕੁਛ ਗਿੱਲਾ ਹੁੰਦਾ ਸੀਗਾ। ਉਹਦੇ 'ਤੇ ਵੀ ਅਸੀਂ ਤਰਪਾਲ ਪਾਈ ਸੀਗੀ, ਪਰ ਹੁਣ ਉਹ ਵੀ ਸਾਡੇ ਗਿੱਲੀਆਂ ਹੋ ਗਈਆਂ ਅੱਧੇ ਕਿਤਾਬਾਂ ਵਿੱਚ ਹੀ।
ਤੁਸੀਂ ਕਿੱਥੇ ਸੀ ਜਦੋਂ ਇਹ ਗਿਰੀ ਹੈ?
ਅਸੀਂ ਕਮਰੇ 'ਚ ਹੀ ਸੀਗੇ ਉਸ ਟਾਈਮ ਜਦੋਂ ਕੰਧ ਡਿੱਗੀ, ਫਿਰ ਅਸੀਂ ਦੋਨੋਂ ਜਣੇ ਫਟਾਫਟ ਬਾਹਰ ਭੱਜ ਗਏ।
ਹੂੰ।
ਹੂੰ।
ਮਾਤਾ ਕੀ ਕਰ ਰਹੇ ਸੀ ਤੁਹਾਡੇ ਉਸ ਟਾਈਮ?
ਮੰਮਾ ਉਸ ਟਾਈਮ ਰਸੋਈ 'ਚ ਚਾਹ ਬਣਾ ਰਹੇ ਸੀਗੇ ਅਤੇ ਫਿਰ ਉਹਨਾਂ ਨੇ ਆਵਾਜ਼ ਸੁਣੀ ਇੱਕਦਮ, ਉਹ ਵੀ ਬਾਹਰ ਨਿਕਲੇ। ਅਸੀਂ ਸਾਰੇ ਬਾਹਰ ਨਿਕਲ ਕੇ ਫਿਰ ਅਸੀਂ ਸਮਾਨ ਚੱਕਿਆ ਫਟਾਫਟ ਮੀਂਹ ਪੈਂਦੇ 'ਚ।
ਤੁਹਾਡੇ ਫਾਦਰ ਤਾਂ ਐਕਸਪਾਇਰ ਹੈ, ਪਰਵਰਿਸ਼ ਤੁਹਾਡੀ ਮਾਤਾ ਹੀ ਕਰਦੀ ਹੈ?
ਹਾਂਜੀ।
ਕਿਵੇਂ ਗੁਜ਼ਾਰਾ ਚੱਲਦਾ ਤੁਹਾਡਾ ਘਰ ਦਾ?
ਸਾਡਾ ਵੈਸੇ ਤਾਂ ਸਾਰਾ ਕੁਛ ਮੰਮਾ ਹੀ ਕਰਦੇ ਨੇਗੇ, ਔਖਾ ਹੀ ਬਸ ਮੰਮਾ ਸਾਡੀ ਫੀਸ ਵਗੈਰਾ ਭਰ ਦਿੰਦੇ ਨੇਗੇ ਔਖੇ ਸੌਖੇ।
ਹੂੰ। ਕੀ ਕੰਮ ਕਰਦੇ ਨੇ?
ਮੰਮਾ ਮਿਡ ਡੇ ਮੀਲ ਵਰਕਰ ਨੇ ਸਰਕਾਰੀ ਸਕੂਲ 'ਚ ਹੀ।
ਹੋਰ ਕੋਈ ਤੁਹਾਡਾ ਗੁਜ਼ਾਰਾ ਨਹੀਂ ਹੈਗਾ ਇਸ ਤੋਂ ਇਲਾਵਾ ਕੋਈ?
ਨਹੀਂ ਜੀ, ਸਿਰਫ ਮੰਮਾ ਹੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕਿ ਸਾਡਾ ਕਮਰਾ ਰਸੋਈ ਦੇ ਬਣਾਉਣ ਯੋਗ ਸਾਨੂੰ ਮਦਦ ਕੀਤੀ ਜਾਵੇ ਤਾਂ ਜੋ ਅਸੀਂ ਰਹਿ ਸਕੀਏ ਕਮਰੇ 'ਚ।
ਹੁੰਦਾ ਤੁਹਾਡਾ ਸੁਪਨਾ ਕੀ ਆ?
ਮੇਰਾ ਸੁਪਨਾ ਸਿਵਲ ਸਰਵਿਸ 'ਚ ਆਉਣ ਦਾ ਹੈਗਾ, IAS ਦੀ ਤਿਆਰੀ ਕਰਨ ਵਾਸਤੇ, ਕਿ ਵਧੀਆ ਪੋਸਟ 'ਤੇ ਲੱਗ ਕੇ ਮੈਂ ਆਪਣੇ ਮੰਮਾ ਅਤੇ ਮੰਮਾ ਵਾਸਤੇ ਕੁਛ ਕਰਾਂ ਬੜੀ ਹੋ ਕੇ।
ਕਿੰਨੇ ਪਰਸੈਂਟ ਨੰਬਰ ਤੁਸੀਂ ਲਏ ਆ?
ਮੇਰੇ 10th 'ਚ ਵੀ 91% ਸੀਗੇ ਅਤੇ 12th 'ਚ ਵੀ 91% ਆਏ ਸੀਗੇ।
ਤੁਸੀਂ ਆਪਣੀ ਬਲਬੂਤੇ 'ਤੇ ਜਿਹੜਾ ਹੈਗਾ ਮਿਹਨਤ ਕਰਕੇ ਪੜ੍ਹਦੇ ਹੋ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੁਖਤਿਆਰ ਸਿੰਘ ਹੈ ਜੀ।
ਮੁਖਤਿਆਰ ਸਿੰਘ ਜੀ, ਘਰ ਤੁਹਾਡਾ ਕਿਵੇਂ ਗਿਰ ਗਿਆ? ਕਿੰਨਾ ਕੁ ਪੁਰਾਣਾ ਸੀ?
ਇਹ ਬਾਰਿਸ਼ ਨਾਲ ਡਿੱਗਿਆ ਜੀ, ਇਹ ਤਾਂ ਬਹੁਤ 70 70 ਸਾਲਾਂ ਤੋਂ ਪਹਿਲਾਂ ਦਾ ਹੈ।
ਅੱਛਾ, ਕੱਚਾ ਘਰ ਸੀ।
ਹਾਂਜੀ, ਕੱਚਾ ਸੀ ਜੀ।
ਤੇ ਹੁਣ ਕਿੱਥੇ ਗੁਜ਼ਾਰਾ ਕਰਦੇ ਹੋ ਤੁਸੀਂ?
ਗੁਜ਼ਾਰਾ ਤਾਂ ਜੀ ਆਹ ਬਾਥਰੂਮ ਹੈ, ਇਹਦੇ ਵਿੱਚ ਬੈਠੇ ਹਾਂ।
ਬਾਥਰੂਮ 'ਚ ਬੈਠੇ ਹੋ।
ਹਾਂਜੀ।
ਅੱਛਾ, ਕੋਈ ਮਾਲੀ ਮਦਦ ਸਰਕਾਰ ਵੱਲੋਂ?
ਮੇਰੇ ਕੋਲ 1 ਰੁਪਈਆ ਨਹੀਂ ਆਇਆ, ਮੈਂ ਨੇਮ ਤੱਕ ਕਰਕੇ ਕਹਿ ਸਕਦਾ ਬਾਬੇ ਦਾ ਸਾਡੇ।
ਹਾਂ, ਜਿਵੇਂ ਤੁਹਾਡਾ ਕੱਚਾ ਘਰ ਆ, ਸਰਕਾਰ ਨੇ ਕੋਈ ਅਜੇ ਤੱਕ ਮਾਲੀ ਮਦਦ ਕੱਚੇ ਘਰ?
ਨਾ ਜੀ, ਕਿਸੇ ਨੇ ਨਹੀਂ ਕਰੀ ਅਜੇ ਤੱਕ, ਕਿਸੇ ਨੇ ਵੀ।
ਹੂੰ
ਜਿੰਨੇ ਵੀ ਸਰਪੰਚ ਬਦਲ ਗਏ, ਕੋਈ ਲੈ ਗਿਆ, ਹੁਣ ਮੈਨੂੰ ਕਹਿ ਨਹੀਂ ਸਕਦਾ, ਪਰ ਮੈਨੂੰ 1 ਰੁਪਈਆ ਨਹੀਂ ਮਿਲਿਆ ਕਦੇ।
ਹੂੰ।
ਕੰਮ ਕੀ ਕਰਦੇ ਤੁਸੀਂ?
ਹਾਂ, ਸੀਰ ਵਗੈਰਾ ਕਰਦਾ ਜੀ।
ਅੱਛਾ
ਹਾਂਜੀ।
ਇਹ ਕਦੋਂ ਹੋਇਆ, ਕਦੋਂ ਤੁਸੀਂ ਕਿੱਥੇ ਸੀ ਉਦੋਂ?
ਜਦੋਂ ਅਸੀਂ ਉਰੀ ਤੇ ਜੀ ਅੰਦਰ ਇੱਥੇ ਪਏ ਤੇ ਅਸੀਂ ਬਾਹਰ, ਜਦੋਂ ਡਿੱਗਾ ਮੈਂ ਇਹਦਾ ਗੇੜਾ ਖਾ ਗਿਆ ਤੀ ਇਹ ਗਾਡਰ, ਮੈਂ ਦੇਖ ਲਿਆ ਵੀ ਇਹ ਗਿਰੂਗਾ, ਅਸੀਂ ਉਦੋਂ ਬਾਹਰ ਬਹਿ ਗਏ ਤੇ ਉਰੇ।
ਅੱਛਾ। ਹਾਂ। ਹੂੰ।
ਹਾਂਜੀ, ਉਦੋਂ ਬਾਅਦ ਇਹ ਜਦੇ ਗਿਰ ਗਿਆ ਜੀ।
ਅੱਛਾ ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਮੈਂ ਇਹੀ ਕਰਦਾ ਵੀ ਮਦਦ ਕਰੀ ਜਾਵੇ ਮੇਰੀ, ਠੀਕ ਹੈ, ਮੇਰਾ ਮਕਾਨ ਬਣ ਜਾਵੇ।
ਹੂੰ। ਕਿੱਥੇ ਸੀ?
ਅਸੀਂ ਜੀ ਅਜੇ ਬਾਹਰ ਨਿਕਲੇ ਤੇ ਅੱਧਾ ਕੁ ਘੰਟਾ ਪਹਿਲਾਂ, ਬਸ ਘੰਟਾ ਲਾ ਲਓ।
ਹੂੰ।
ਹਾਂ, ਅਸੀਂ ਬਾਹਰ ਨਿਕਲੇ ਤੇ ਅੰਦਰੇ ਪਈ ਤੀ ਮੈਂ ਤਾਂ, ਇਹ ਤਾਂ ਇਹਨੇ ਆ ਕੇ ਦਵਾਈ ਦੇਤੀ ਗਈ ਤਾਂ ਜੀ ਮੈਂ ਬਾਹਰ ਨਿਕਲਿਆ ਜੀ।
ਅੱਛਾ।
ਹਾਂਜੀ ਹਾਂ, ਰੋਟੀ ਨਹੀਂ ਪੱਕੀ ਜੀ ਅਜੇ, ਦੋ ਕੁ ਛੋਲੇ ਪਏ ਤੇ ਗਏ, ਕੋਈ ਦੇ ਗਿਆ ਤੁਹਾਡੇ ਵਾਂਗੂ ਦਾਨ ਕਰਕੇ ਦੀ ਪਾਈਆ ਕਾ, ਉਹ ਕਿੱਦਾਂ ਦੇ ਪਏ ਤੇ ਜੀ, ਉਹ ਦੋ ਕੁ ਦਾਣੇ ਅੱਜ ਚੱਬੇ ਨੇਗਾ, ਤੁਸੀਂ ਆਏ ਜਾਂ ਚੱਬ ਰਹੀ ਤੀ।
ਹਾਂ। ਤੁਸੀਂ ਫਿਰ ਇੱਥੇ ਕਿੱਥੇ ਗੁਜ਼ਾਰਾ ਕਰ ਰਹੇ ਹੋ ਬੈਠ ਕੇ?
ਇੱਥੇ ਬੈਠੀ ਹਾਂ ਜੀ ਮੈਂ ਰਾਤ ਦਿਨ।
ਕਿੱਥੇ ਬਾਥਰੂਮ ਹੈ?
ਹਾਂ, ਲੈਟਰਿੰਗ ਆ ਜੀ।
ਅੱਛਾ ਜੀ, ਲੈਟਰਿਨ 'ਚ।
ਮੈਂ ਲੈਟਰਿੰਗ 'ਚ ਬੈਠੀ ਹਾਂ, ਹਾਂਜੀ।
ਅੱਛਾ ਜੀ।
ਹਾਂ, ਰੋਟੀ ਪਕਾਉਣ ਦੀ ਕੋਈ ਜਗ੍ਹਾ ਨਹੀਂ, ਤਾਂ ਅਸੀਂ ਤਾਂ ਅੱਜ ਜੀ ਪੱਕੀ ਨਹੀਂ।
ਰੋਟੀ ਪਕਾਉਣ ਨੂੰ ਕੋਈ ਜਗ੍ਹਾ ਨਹੀਂ? ਅੱਛਾ, ਰੋਟੀ ਨਹੀਂ ਪੱਕੀ ਅੱਜ।
ਨਾ ਜੀ, ਪੱਕੀ ਨਹੀਂ, ਮੀਂਹ ਹਟਿਆ ਜੀ, ਖਾਇਆ ਨਹੀਂ ਜੀ ਕੁਛ ਵੀ।
ਰੋਟੀ ਖਾਧੀ ਤੁਸੀਂ ਫਿਰ? ਹੂੰ।
ਹੂੰ
ਚਾਹ ਚਾਹ ਦੀ ਘੁੱਟ ਜ਼ਰੂਰ ਪੀ ਲਈ ਹੈਗੀ, ਆਪਾਂ ਝੂਠ ਨਹੀਂ ਬੋਲਦੇ। ਹਾਂ, ਉਹ ਗੁਆਂਢੀ ਨੇ ਜਦ ਇਹਨਾਂ ਤੋਂ ਲੈ ਕੇ ਪੀ ਲਈ ਘੁੱਟ।
ਹੂੰ।
ਸੋਨੀ ਹੈ ਜੀ।
ਸੋਨੀ ਜੀ, ਜਿਹੜਾ ਇਹ ਕਦੋਂ ਘਰ ਢਹਿਆ ਗਾ, ਕਿਵੇਂ ਢਹਿ ਗਿਆ?
ਇਹ ਬਾਰਸ ਨਾਲ ਢਹਿ ਗਿਆ ਸਰ ਜੀ।
ਹੂੰ
ਪੁਰਾਣਾ ਘਰ ਸੀ ਆਪਣਾ ਜੀ।
ਹੂੰ
ਇਹ ਬਾਰਸ ਨਾਲ ਢਹਿ ਗਿਆ ਜੀ, ਦੋ ਖਾਨ ਡਿੱਗੇ ਤੇ ਆਪਣੇ ਜੀ।
ਹੂੰ।
ਫਿਰ ਅਸੀਂ ਸਮਾਨ ਕੱਢਣ ਦੀ ਮਾਰੀ ਜੀ, ਇਹ ਸਾਰਾ ਚੱਕਤਾ ਜੀ ਫਿਰ।
ਤੁਸੀਂ ਕਿੱਥੇ ਸੀ ਜਦੋਂ ਇਹ ਢਹਿ ਢੇਰੀ ਹੋਈ?
ਅਸੀਂ ਤਾਂ ਜੀ ਬਾਹਰੇ ਤੇ ਜੀ ਕੰਮਾਂ ਤੇ।
ਅੱਛਾ
ਹਾਂਜੀ।
ਘਰੇ ਕੌਣ ਸੀਗਾ ਉਸ?
ਘਰੇ ਤਾਂ ਘਰ ਦਿੱਤੇ ਜੀ।
ਅੱਛਾ, ਫਿਰ?
ਫਿਰ ਇਹਨਾਂ ਨੇ ਫੋਨ ਕੀਤਾ ਜੀ ਵੀ ਆਪਣਾ ਖਾਨ ਡਿੱਗ ਗਿਆ ਜੀ ਇੱਕ ਬਾਰਸ 'ਚ।
ਅੱਛਾ।
ਫਿਰ ਅਸੀਂ ਬਾਰਸ਼ ਦੇ ਵਿੱਚ ਹੀ ਆਏ ਜੀ ਕੰਮ ਤੋਂ।
ਹੂੰ।
ਫਿਰ ਆ ਕੇ ਸਮਾਨ ਸਾਂਭਿਆ ਜਿਹੜਾ ਵਿੱਚ ਸੀਗਾ ਜੀ। ਆਹ ਦੋ ਕਮਰੇ 'ਚ ਲਾਇਆ ਜੀ, ਗੁਆਂਢੀਆਂ ਦੇ ਲਾਇਆ ਵਾ ਸਮਾਨ ਜੀ ਕੁਛ।
ਅੱਛਾ।
ਹਾਂਜੀ।
ਜਿੱਥੇ ਰਹਿ ਰਹੇ ਹੁਣ ਇਹ ਵੀ ਚੋਰ ਆ?
ਇਹ ਵੀ ਚੋਰ ਹੈ ਸਰ, ਇਹ ਵੀ ਡਿੱਗਣ ਦਾ ਖਤਰਾ ਜੀ, ਬਾਜਾਂ ਕੰਧਾਂ ਤੇੜਾ ਖਾ ਗਏ ਜੀ ਇਹ ਵੀ।
ਹੂੰ।
ਹੂੰ।
ਹਾਂਜੀ।
ਇਹ ਲਗਾਤਾਰ ਮੀਂਹ ਬਾਰਿਸ਼ ਪੈਣ ਕਰਕੇ ਹੋਇਆ ਮੇਨ?
ਮੇਨ ਤਾਂ ਲਗਾਤਾਰ ਬਾਰਿਸ਼ ਪੈਣ ਕਰਕੇ ਹੋਇਆ ਸਰ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹੀ ਸਹਿਯੋਗ ਚਾਹੀਦਾ ਸਾਨੂੰ ਜੀ, ਅਸੀਂ ਗਰੀਬ ਬੰਦੇ ਜੀ, ਇੰਨਾ ਮਕਾਨ ਵੀ ਬਣਾ ਸਕਦੇ ਜੀ ਅਸੀਂ।
ਹੂੰ। ਹੂੰ।
ਅਤੇ ਇਹ ਜਿਹੜਾ ਇੰਸੀਡੈਂਟ ਹੋਇਆ ਇਹ ਬਾਰਿਸ਼ ਦੇ ਵਿੱਚ ਹੀ ਹੋਇਆ।
ਹੂੰ।
ਜਿਹੜੀ ਬਾਰਿਸ਼ ਲਗਾਤਾਰ ਪੈ ਰਹੀ ਹੈ, ਇਹਦੇ ਕਾਰਨ ਕਰਕੇ ਜਿਹੜੇ ਕੱਚੇ ਮਕਾਨ ਨੇ ਉਹ ਢਹਿ ਢੇਰੀ ਹੋ ਰਹੇ ਨੇ। ਪਿੰਡਾਂ ਦੇ ਵਿੱਚ ਵੀ ਤੁਸੀਂ ਤਕਰੀਬਨ ਦੇਖ ਰਹੇ ਹੋ ਸਾਰੇ। ਅਤੇ ਇਹ ਜਿਹੜਾ ਸਾਡੇ ਪਿੰਡ ਦੇ ਨੇ ਬਹੁਤ ਗਰੀਬ ਪਰਿਵਾਰ ਹੈ। ਅਤੇ ਇੱਕ ਤਾਂ ਚਲੋ ਬੱਚੀਆਂ ਨੇ ਜਿਹੜੀਆਂ ਉਹਨਾਂ ਦੀ ਫਾਦਰ ਨੇ ਉਹਨਾਂ ਦੀ ਸਮਝ ਡੈਥ ਹੋਈ ਵੀ ਹੈ ਅਤੇ ਉਹਨਾਂ ਦੀ ਮਦਰ ਪੜ੍ਹਾ ਰਹੀ ਸੀਗੀ।
ਹੂੰ।
ਬੱਚੀਆਂ ਇੰਟੈਲੀਜੈਂਟ ਨੇ, ਵਧੀਆ ਨੰਬਰ ਲੈ ਕੇ ਪੜ੍ਹ ਰਹੀਆਂ ਨੇ, ਪਰ ਇੱਕੋ ਕਮਰਾ ਸੀਗਾ, ਇੱਕੋ ਢਹਿ ਗਿਆ ਅਤੇ ਉਹਨਾਂ ਦੇ ਪੜ੍ਹਨ ਦਾ ਵੀ ਬਹੁਤ ਔਖਾ ਹੋਇਆ ਪਿਆ, ਮੁਸ਼ਕਿਲ ਹੋਈ ਪਈ ਹੈ। ਅਤੇ ਸਰਕਾਰ ਨੂੰ ਗੁੰਜਾਇਸ਼ ਹੈ ਵੀ ਇਹਨਾਂ ਦਾ ਜਲਦੀ ਫੌਰੀ ਤੌਰ 'ਤੇ ਇਹਨਾਂ ਨੂੰ ਕੋਈ ਰਾਹਤ ਵਗੈਰਾ ਦਿੱਤੀ ਜਾਵੇ।
ਜਿਵੇਂ ਘਰ ਦਾ ਗੁਜ਼ਾਰਾ ਮਤਲਬ ਇਹ ਕਿਵੇਂ ਚਲਾਉਂਦੇ ਨੇ?
ਘਰ ਦਾ ਗੁਜ਼ਾਰਾ ਬਸ ਤਕਰੀਬਨ ਇਹ ਲੱਗੇ ਵੀ ਨੇ। ਇਹਨਾਂ ਦੇ ਮਦਰ ਨੇ ਜਿਹੜੇ ਆਂਗਣ ਉੱਥੇ ਆਪਣਾ ਸਕੂਲ ਦੇ ਵਿੱਚ ਜੋ ਮਿਡ ਡੇ ਮੀਲ ਦੇ ਵਿੱਚ
ਮਿਡ
ਉੱਥੇ ਕਿੰਨੇ ਕੁ ਮਿਲ ਜਾਂਦਾ ਹੁਣ?
3000 ਰੁਪਈਆ ਜੀ।
3000 ਮਿਲਦਾ।
ਹਾਂਜੀ ਹਾਂਜੀ
ਫਿਰ ਬੱਚੇ ਵੀ ਪੜ੍ਹਾਉਣੇ ਨੇ ਅਤੇ ਫਿਰ ਕਾਫੀ ਔਖਾ ਗਾ।
ਹਾਂਜੀ, ਉਹ ਤਾਂ ਹੁਣ ਆਪਾਂ ਨੂੰ ਤਕਰੀਬਨ ਆਪਣੀ ਰੂਟੀਨ ਦੀ ਉਹ ਜ਼ਿੰਦਗੀ ਆ, ਉਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਬੜੀ
ਹੂੰ।
ਪਿੰਡ 'ਚ ਕੰਮ ਕਾਰ ਕਰਕੇ
ਮੁਸ਼ਕਿਲ ਆਉਂਦੀ ਹੈ।
ਹੂੰ।
ਪਿੰਡ ਵਾਸੀ
ਠੀਕ ਹੈ, ਤੇ ਬਾਕੀ ਪਿੰਡ ਵਾਸੀ ਵੀ ਚਲੋ ਮਦਦ ਦਿੰਦੇ ਨੇ, ਖੈਰ ਵਧੀਆ, ਕੋਈ ਇਹੀ ਇੱਦਾਂ ਦੀ ਗੱਲ ਨਹੀਂ, ਬ੍ਰਾਹਮਣ ਪਰਿਵਾਰ ਹੈ ਇਹ ਅਤੇ ਵਧੀਆ ਮਦਦ ਵੀ ਕਰਦੇ ਨੇ
ਹੂੰ।
ਹੁਣ ਜਿਵੇਂ ਛੱਤ ਗਿਰ ਗਈ ਆ ਤੇ ਹੁਣ ਪਿੰਡ ਵਾਸੀ ਕੀ ਆਪਣੇ ਵੱਲੋਂ ਕਰ ਰਹੇ ਨੇ?
ਗਰੀਬ। ਹਾਂਜੀ, ਅਸੀਂ ਪੰਚਾਇਤ ਦੇ ਤੌਰ 'ਤੇ ਦੇਖਦੇ ਹਾਂ, ਇਹਨਾਂ ਦਾ ਸਿਸਟਮ ਬਣਾ ਕੇ ਦੇਣਾ, ਜੋ ਵੀ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਹੋਊਗਾ ਕਰਕੇ ਦੇਵਾਂਗੇ, ਇਹਨੂੰ ਬੈਠਣ ਵਾਸਤੇ ਦੇਵਾਂਗੇ।
ਜੋ ਵੀ ਵੱਧ ਤੋਂ ਵੱਧ ਉਹ ਕਰਾਂਗੇ ਜੀ। ਇਹ ਇਕੱਲੇ ਉਹਨਾਂ 'ਤੇ ਨਹੀਂ ਚੱਲਦੇ ਜੀ, ਮਿਡ ਡੇ ਮੀਲ 'ਤੇ ਪਿੰਡ 'ਚ ਵੀ ਕੰਮ ਕਰਦੇ ਨੇ ਜੀ।
ਹੂੰ।
ਪਿੰਡ 'ਚ ਜਿਵੇਂ ਹੁਣ ਤੁਹਾਨੂੰ ਪਤਾ ਜੀ 3000 ਰੁਪਏ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੋ ਸਕਦਾ, ਕਿ ਉਹ ਦੋ ਬੇਟੀਆਂ ਵੀ ਨੇ, ਪੜ੍ਹਾਉਣੀਆਂ ਵੀ ਨੇ, ਕੱਪੜਾ ਲੀੜਾ ਵੀ ਆ, ਦਵਾਈ ਬੂਟੀ ਵੀ ਆ।
ਹੂੰ। ਹੂੰ।
ਇਹ ਮਾੜਾ ਮੋਟਾ ਭੈਣ ਭਾਈਆਂ ਦੇ ਨਾਲ ਕੰਮ ਕਰਾ ਕੇ ਪਿੰਡ 'ਚ ਚਲੋ ਉਹਨੇ ਨਾਲ ਵੀ ਗੁਜ਼ਾਰਾ ਕਰਦੇ ਨੇ ਜੀ। ਜਾਣੀ ਸਥਿਤੀ ਔਖੀ ਆ ਜੀ, ਜਾਣੀ ਗੱਲ ਇਹ ਹੈ ਜੀ।
ਇੱਕੇ ਸਹਾਰਾ ਤੇ ਮਤਲਬ ਚਲੋ ਇਹਨਾਂ ਨੇ ਛੱਤ ਤਾਂ ਹੈਗੀ ਸੀ ਚਲੋ।
ਹਾਂ ਜੀ, ਬੱਚੀਆਂ ਬੈਠੀਆਂ ਤੇ ਸੱਤ ਤੇ ਪੜ੍ਹਦੀਆਂ ਤੀਆਂ ਜੀ, ਆਪਦਾ ਚਲੋ ਸਮਾਨ ਤੀ ਜੋ ਵੀ ਖਾਣ ਪੀਣ ਵਾਲਾ ਸਾਹਮਣੇ ਬੈਠੇ ਤੇ ਉਹੀ ਡਿੱਗ ਪਈ ਜੀ, ਉਹਦੇ ਕਰਕੇ।
ਹੂੰ। ਵੱਡਾ ਨੁਕਸਾਨ ਵੀ ਹੋ ਸਕਦਾ ਜੇ ਪਰਿਵਾਰਕ ਮੈਂਬਰ ਅੰਦਰ।
ਹਾਂ ਜੀ, ਜੇ ਪਰ ਇਹ ਬੱਚੀਆਂ ਕਈ ਵਾਰੀ ਬੱਚੇ ਸੁੱਤੇ ਪਏ ਹੁੰਦੇ ਨੇ, ਰਾਤ ਨੂੰ ਨਾ ਜਾਗ ਆਵੇ, ਜਿਵੇਂ ਇਸੇ ਕਮਰੇ 'ਚ ਪਏ ਤੇ ਜੀ ਛੱਤ ਡਿੱਗ ਪਈ ਤੀ, ਜਾਨੀ ਨੁਕਸਾਨ ਹੋ ਸਕਦਾ ਤੀ।
ਹੂੰ। ਹੂੰ।